ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਖੇਤੀਬਾੜੀ ਦੇ ਵਿੱਚ ਆਦਾਂ ਦੀ ਬਹੁਤ ਮਹੱਤਤਾ ਵਾ ਪਿਛਲੇ ਲੰਬੇ ਸਮੇਂ ਤੋਂ ਗ੍ਰੈਨੂਲ ਜਿਹੜੀ ਫਰਟੀਲਾਈਜ਼ਰ ਆ ਉਹਦੀ ਕਾਫੀ ਜਿਹੜੀ ਵਰਤੋਂ ਹੋ ਰਹੀ ਹੈ ਤੇ ਭਾਰਤ ਸਰਕਾਰ ਵੱਲੋਂ ਇਹਦਾ ਜਿਹੜਾ ਬਦਲ ਦਿੱਤਾ ਗਿਆ ਨੈਨੋ ਯੂਰੀਆ ਤੇ ਨੈਨੋ ਡੀਪੀ ਦਾ ਇੱਕ ਦਿੱਤਾ ਕਿ ਲੋਕਾ ਸਾਡਾ ਮੇਨ ਦਾ ਜਿਹੜਾ ਇਸਕੋ ਆ ਤੇ ਇਸਕੋ ਵੱਲੋਂ ਸੁਸਾਇਟੀਆਂ ਰਹੀ ਜਿਹੜੀ ਜਿੰਨੀ ਵੀ ਸਾਡੀ ਨੈਨੋ ਯੂਰੀਆ ਨੈਨੋ ਡੀਪੀ ਜਿਹੜੀ ਆ ਉਹ ਸਪਲਾਈ ਕੀਤੀ ਜਾਂਦੀ ਹੈ ਸੋ ਉਸ ਸੰਬੰਧੀ ਜਿਹੜੀ ਤੇ ਜਾਗਰੂਕਤਾ ਪੜਾ ਕਰਨ ਲਈ ਜਿਹੜੇ ਕੋਆਪਰੇਟਿਵ ਸੈਕਟਰੀਆਂ ਜਿਹੜੇ ਕੋਆਪਰੇਟਿਵ ਸੈਕਟਰੀ ਨੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਆ ਜਿਹਦੇ ਵਿੱਚ ਉਹਨਾਂ ਨੂੰ ਸਾਡੇ ਮਾਰਕੀਟ ਮਾਰਕੀਟਿੰਗ ਮੈਨੇਜਰ ਨਰਨ ਬੀਐਸਸੀ ਸਿੱਧੂ ਜੀ ਨੇ ਬੜੇ ਵਿਸਤਾਰਪੂਰਵਕ ਜਿਹੜੇ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਆਪਾਂ ਇਹਨੂੰ ਕਿਵੇਂ ਯੂਜ਼ ਕਰਨਾ ਕਿਵੇਂ ਇਹਦੀ ਵਰਤੋਂ ਜਿਹੜੀ ਦੱਸ ਸਕਦੇ ਆ ਇਸੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਚਲਾਇਆ ਜਾ ਰਿਹਾ ਵੀ ਮੱਕੀ ਦੀ ਝੋਨੇ ਟੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣਾ ਉਹਦੇ ਵਾਸਤੇ ਵੀ ਸਾਰੇ ਸਮੂਹ ਜਿਹੜੇ ਸਕੱਦਰ ਨੇ ਉਹਨਾਂ ਨੂੰ ਇੱਕ ਮੈਸੇਜ ਦਿੱਤਾ ਗਿਆ ਪੰਜਾਬ ਸਰਕਾਰ ਦਾ ਵੀ ਵੀ ਆਪਾਂ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਨੂੰ ਉਹਨਾਂ ਨੂੰ ਇੱਕ ਥੋੜਾ ਉਸ਼ਾਧ ਕਰੀਏ ਕਿ ਝੋਨੇ ੜ ਰਕਬਾ ਟੜ ਕੇ ਮੱਕੀ ਫੈਲ ਲਈਏ ਤਾਂ ਜੋ ਇਹ ਇਸ ਜਿਹੜੀ ਪਾਣੀ ਦੀ ਇਸ ਬਸਿਆ ਆ ਰਹੀ ਹੈ ਇੱਕ ਵਿੱਚ ਆਏਗੀ ਉਹ ਤੋਂ ਬਚਾ ਸਕੀਏ ਤੋਂ ਉਹਦੇ ਵਿੱਚ 17500 ਰੁਪਏ ਜਿਹੜੇ ਕਿਸਾਨ ਵੀਰ ਝੋਨੇ ਦੀ ਬਜਾਏ ਮੱਕੀ ਦੀ ਕਾਸ਼ਤ ਕਰਨਗੇ ਉਹਨਾਂ ਨੂੰ 17500 ਰੁਪਏ ਅਹ ਪ੍ਰਤੀ ਹਫਤੇ ਜਿਹੜਾ ਉਹਦਾ ਤਾਇਣਾ ਵਾ ਇਸ ਦੇ ਨਾਲ ਨਾਲ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਕਿ ਜਿਹੜੀ ਇਹਦੀ ਵਿਕਰੀ ਆ ਜਿਹੜੀ ਉਹਦੀ ਮੰਡੀਕਰਨ ਜਿਹੜਾ ਵਾ ਉਹ ਸਨਿਸ਼ਚਿਤ ਕੀਤਾ ਜਾਊਗਾ ਤੇ ਜਿਹੜੀ ਅਹ ਘੱਟੋ ਘੱਟ ਇਹ ਜਿਹੜੀ ਸਮਰਥਨ ਮੁੱਲ ਆ ਉਹਦੇ ਤੇ ਜਿਹੜਾ ਕੀਤਾ ਜਾਊਗਾ ਜੇਕਰ ਕਿਤੇ ਜਿਹੜਾ ਵਾ ਉਹ ਬੁੱਲ ਘਟਦਾ ਵਸ ਐਮ ਐਸ ਪੀ ਤੋਂ ਤੇ ਮਾਰਕਟ ਵੱਲੋਂ ਜਿਹੜੀ ਜਿਹੜੀ ਇਹਦੀ ਜਿਹੜੀ ਆ ਉਹ ਖਰੀਦ ਕੀਤੀ ਜਾਏਗੀ ਸੋ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਆਪਾਂ ਜੋ ਵੀ ਖੇਤੀਬਾੜੀ ਮਾਰਾਂ ਵੱਲੋਂ ਜੋ ਵੀ ਸਿਲੇਸ਼ਤਾ ਜਾਂਦਾ ਜੋ ਵੀ ਤਕਨੀਕਾਂ ਤੇ ਨੇ ਉਸ ਦੇ ਉਸ ਨੂੰ ਫਾਲੋ ਕਰੀਏ ਤੇ ਆਪਣੇ ਖੇਤੀ ਲਗਰ ਦੀ ਕਟਾਈਏ ਤੇ ਆਪਣੀ ਆਮਦਨ ਦੇ ਜਵਾਦਾਂ ਕਰੇਗੀ